ਉਹਨਾਂ ਨੇ ਸਰਸੇ ਵਾਲੇ ਨੂੰ ਬਚਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਸੀ। ਸਿੱਖ ਤਾਂ ਕਮਲੇ ਹੀ ਨੇ, ਇਹਨਾਂ ਨੂੰ ਤਾਂ ਜਦੋਂ ਮਰਜ਼ੀ ਕੁੱਟ ਲਓ, ਫਿਰ ਫੇਰ ਲੁੱਟ ਲਓ, ਮੁੜ ਕੇ ਪੰਥ ਦਾ ਵਾਸਤਾ ਪਾ ਕੇ ਫਿਰ ਫੇਰ ਵੋਟਾਂ ਮੰਗ ਲਓ। ਨਹੀਂ ਦੇਖੋ, ਜਿਹੜੀ ਉਹ ਤਾਂ ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਘਰਦਿਆਂ ਨੂੰ ਦੇਵੇ। ਸਾਹਮਣੇ ਆ ਰਿਹਾ ਸਾਰਾ ਕੁਛ, ਤੇ ਉਹਨਾਂ ਦੇ ਆਰਡਰ ਤੋਂ ਬਿਨਾਂ ਤਾਂ ਕੁਛ ਹੋਇਆ ਨਹੀਂ। ਤੇ ਆਪਾਂ ਤਾਂ ਪਹਿਲਾਂ ਤੋਂ ਹੀ ਕਹਿੰਦੇ ਸੀ ਵੀ ਉਹਨਾਂ ਦਾ ਵਿੱਚ ਹੱਥ ਹੈਗਾ ਆ। ਉਹਨਾਂ ਨੇ ਸਰਸੇ ਵਾਲੇ ਨੂੰ ਬਚਾਉਣ ਵਾਸਤੇ ਇਹ ਸਾਰਾ ਕੁਛ ਕੀਤਾ ਸੀ, ਕਿਉਂਕਿ ਉਸ ਵੇਲੇ ਇਲੈਕਸ਼ਨ ਨੇੜੇ ਸੀ ਤੇ ਉਹਨਾਂ ਨੂੰ ਇਹ ਲੱਗਦਾ ਵੀ ਸਿੱਖ ਤਾਂ ਕਮਲੇ ਹੀ ਨੇ, ਇਹਨਾਂ ਨੂੰ ਤਾਂ ਜਦੋਂ ਮਰਜ਼ੀ ਕੁੱਟ ਲਓ, ਫਿਰ ਫੇਰ ਲੁੱਟ ਲਓ। ਪੰਥ ਦੇ ਬੰਦਿਆਂ ਨੂੰ ਕੁੱਟੀ ਵੀ ਜਾਓ, ਲੁੱਟੀ ਵੀ ਜਾਓ, ਮੁੜ ਕੇ ਪੰਥ ਦਾ ਵਾਸਤਾ ਪਾ ਕੇ ਫਿਰ ਫੇਰ ਵੋਟਾਂ ਮੰਗ ਲਓ। ਸੋ ਉਹਨਾਂ ਨੂੰ ਇਹ ਲੱਗਦਾ ਸੀ ਵੀ ਸਿੱਖਾਂ ਨੂੰ ਕਮਲੇ ਕਰਨਾ ਤਾਂ ਸੌਖਾ ਹੀ ਹੈ, ਤਾਂ ਸਾਡੀਆਂ ਹੀ ਭੇਡਾਂ ਨੇ, ਜਦੋਂ ਮਰਜ਼ੀ ਮੁੱਲ ਲਓ। ਪ੍ਰੋਬਲਮ ਸੀਗੀ ਕਿ ਉਹਨੂੰ ਖੁਸ਼ ਕਰਨਾ ਹੈ ਨਾ, ਸਾਡੇ ਬੰਦੇ ਤਾਂ ਖੁਸ਼ ਹੀ ਨੇ, ਉਹਨਾਂ ਨੂੰ ਖੁਸ਼ ਕਰਨਾ ਸੀ, ਇਸ ਕਰਕੇ ਉਹਨਾਂ ਨੇ ਇਹ ਸਾਰਾ ਕੁਝ ਕੀਤਾ।
ਬਾਬਾ ਜੀ, ਤੁਹਾਨੂੰ ਨੀ ਲੱਗਦਾ ਵੀ ਲੇਟ ਹੋ ਰਿਹਾ, ਕਿਉਂ ਅਫਸਰ ਕੜਿੱਕੀ ਚ ਆ ਗਏ, ਜਿਹੜੇ ਅਸਲੀ ਨੇ ਮਗਰਮੱਛ ਉਹ ਪਿੱਛੇ ਨੇ?
ਨਹੀਂ, ਉਹ ਫਿਰ ਟਾਈਮ ਤਾਂ ਲੱਗਣਾ ਹੀ ਹੈ ਜੀ। ਚਲੋ ਆਪਾਂ ਨਹੀਂ ਇਹ ਗੱਲ ਕਹਿ ਸਕਦੇ, ਪਰ ਜਿੱਥੇ ਤੱਕ ਚੱਲ ਰਹੀ ਹੈ ਅਜੇ ਤੱਕ ਤਾਂ ਠੀਕ ਹੈ, ਅੱਗੇ ਵੀ ਰਹਿੰਦੀ ਜਿਹੜੀ ਗੱਲ ਹੋਵੇ, ਕਾਰਵਾਈਆਂ ਹੋਣ, ਬਾਕੀ ਉਮੀਦ ਕੀਤੀ ਜਾ ਸਕਦੀ ਹੈ। ਬਾਕੀ ਆਪਾਂ ਨੂੰ ਪਤਾ ਹੀ ਹੈ ਵੀ ਸਾਰੇ ਹੈਗੇ ਤਾਂ ਇੱਕੋ ਹੀ ਥਾਲੀ ਦੇ ਚੱਟੇ ਵੱਡੇ ਨੇ ਨਾ, ਵੀ ਜ਼ਰੂਰੀ ਨਹੀਂ ਹੈਗਾ ਵੀ ਸਾਰਾ ਕੁਝ ਸਾਹਮਣੇ ਆ ਜਾਊਗਾ, ਪਰ ਉਮੀਦ ਚੰਗੀ ਕੀਤੀ ਜਾ ਸਕਦੀ, ਜਿੱਥੇ ਤੱਕ ਹੁਣ ਗਿਆ ਇੰਨਾ ਵੀ ਠੀਕ ਹੈ।
ਸਾਹਿਬ ਕੋਲੇ ਫਖਰੇ ਕੌਮ ਦਾ ਅਵਾਰਡ ਵੀ ਦਿੱਤਾ ਹੋਇਆ ਤੇ ਤੁਹਾਨੂੰ ਲੱਗਦਾ ਕਿ ਉੱਨੀ ਸੌ ਚੁਰਾਸੀ ਜਿਹੜੇ ਆ ਐਚ ਐਸ ਫੁਲਕਾ ਜੀ ਨੇ ਵੀ ਜਾਣੀ ਕਿ ਬਹੁਤ ਵਧੀਆ ਭੂਮਿਕਾ ਨਿਭਾਈ ਆ, ਸਿਆਸੀ
ਹੂੰ ਹੂੰ
ਵੀ ਉਹ ਅਵਾਰਡ ਉਹਨਾਂ ਨੂੰ ਮਿਲਣਾ ਚਾਹੀਦਾ।
ਸਿੱਖ ਉਹਨਾਂ ਨੂੰ ਮਿਲਣਾ ਚਾਹੀਦਾ ਬਾਦਲਾਂ ਤੋਂ ਵਾਪਸ ਲੱਗੇ।
ਨਹੀਂ ਦੇਖੋ, ਜਿਹੜੀ ਉਹ ਤਾਂ ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਘਰਦਿਆਂ ਨੂੰ ਦੇਵੇ, ਉਹ ਵੀ ਉਹਨਾਂ ਦੇ ਹੀ ਸੀ, ਆਪਣੇ ਹੀ ਲਾਏ ਹੋਏ ਸੀ ਵੀ ਮੈਂ ਤਾਂ ਤੈਨੂੰ ਪਬਲਿਕ ਦੇ ਵਿੱਚ ਜਥੇਦਾਰ ਕਹਿ ਦੂੰ। ਇਹ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਏਦਾਂ ਹੁੰਦਾ ਸੀ, ਇੱਕ ਮਿੰਟ ਚ ਅੱਧੇ ਕੁ ਮਿੰਟ ਚ ਹੀ ਦੱਸ ਦਿੰਦਾ ਵੀ ਉਹ ਰਾਜੇ ਜਿਹੜੇ ਸੀ ਨਾ, ਉਹ ਏਦਾਂ ਕਰਦੇ ਹੁੰਦੇ ਸੀ ਵੀ ਮੈਂ ਜਦੋਂ ਸਟੇਜ ਤੇ ਆਊਂ ਤਾਂ ਪੁਜਾਰੀ ਕਥਾ ਕਰਦਾ ਹੂੰ, ਤੇ ਮੈਂ ਉਹਨੂੰ ਕਹੂੰਗਾ ਵੀ ਇਹ ਜੀ ਸਾਡੇ ਕੁੱਲ ਗੁਰੂ ਨੇ, ਮੈਂ ਤਾਂ ਤੇਰੇ ਗੋਡੀ ਹੱਥ ਲਾ ਕੇ ਤੈਨੂੰ ਪ੍ਰਮੋਟ ਕਰ ਦੂੰ। ਲੋਕੀ ਕਹਿਣਗੇ ਬੱਲੇ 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 ਵੀ ਇਹਨੂੰ ਤਾਂ ਰਾਜਾ ਵੀ ਮੱਥਾ ਟੇਕਦਾ ਹੈ ਨਾ, ਵੀ ਬਾਦਸ਼ਾਹ ਆ ਕੇ ਇਹਨੂੰ ਮੱਥਾ ਟੇਕਦਾ, ਤੇਰੇ ਨਾਲ ਸਾਰੇ ਲੋਕ ਪਬਲਿਕ ਜੁੜ ਜੂਗੀ। ਤੇ ਜਿਹੜਾ ਸੀਗਾ ਉਹ ਪੰਡਤ ਕਥਾ ਕਰਨ ਵਾਲਾ ਜਿਹੜਾ ਹੁੰਦਾ ਸੀ, ਪੁਜਾਰੀ ਕਥਾਵਾਚਕ, ਚਾਹੇ ਉਹ ਸਾਡੇ ਵਰਗਾ ਲਾ ਲਓ ਤੁਸੀਂ, ਵੀ ਜਦੋਂ ਉਹ ਬੋਲਦਾ ਸੀ ਉਹ ਕਹਿੰਦਾ ਸੀ ਜਿਹੜੇ ਰਾਜੇ ਹੁੰਦੇ ਨੇ ਇਹ ਨੇਕ ਲੰਗ ਹੁੰਦੇ ਨੇ, ਇਹਨਾਂ ਦੇ ਪਿਛਲੇ ਜਨਮਾਂ ਦੇ ਤਪ ਕੀਤੇ ਹੋਏ ਨੇ ਤਾਂ ਇਹ ਰਾਜੇ ਬਣੇ ਨੇ, ਇਹ ਜਿੰਨੇ ਮਰਜ਼ੀ ਪਾਪ ਕਰ ਲੈਣ ਇਹਨਾਂ ਨੂੰ ਪਾਪ ਨਹੀਂ ਲੱਗਦੇ, ਨੇਕ ਲੰਕੀ ਹੁੰਦੇ ਨੇ। ਭਾਵ ਕਿ ਉਹਨੇ ਉਹਨੂੰ ਅਵਾਰਡ ਦਿੱਤਾ ਵੀ ਨੇਕ ਲੰਕ ਹੈ, ਉਹਨੇ ਉਹਨੂੰ ਕੁੱਲ ਗੁਰੂ ਦਾ ਅਵਾਰਡ ਦਿੱਤਾ ਵੀ ਇਹ ਤਾਂ ਬ੍ਰਾਹਮਣ ਦੇਵਤਾ ਜੀ ਤੇ ਸ਼ੁਰੂ ਤੋਂ ਹੀ ਚੱਲਿਆ ਆਉਂਦਾ। ਭਾਵ ਕਿ ਇੱਕ ਦੂਜੇ ਨੂੰ ਦੋਨਾਂ ਨੇ ਸਰਟੀਫਿਕੇਟ ਦੇਤੇ ਤੇ ਬੁੱਧੂ ਕੌਣ ਬਣਿਆ?
ਪਬਲਿਕ ਪਬਲਿਕ ਬੁੱਧੂ ਬਣ ਗਈ। ਧਾਰਮਿਕ ਤੇ ਰਾਜਨੀਤਿਕ ਦੋਨੇ ਬੰਦੇ ਇਕੱਠੇ ਹੋ ਕੇ ਇੱਕ ਦੂਜੇ ਨੂੰ ਆਪ ਹੀ ਸਰਟੀਫਿਕੇਟ ਦੇਈ ਜਾਂਦੇ ਨੇ ਤੇ ਜਨਤਾ ਨੂੰ ਬੁੱਧੂ ਬਣਾਉਂਦੇ ਆ। ਉਹੀ ਜਿਹੜਾ ਟ੍ਰੈਂਡ ਚੱਲਿਆ ਆਉਂਦਾ ਹੈ, ਉਸੇ ਤਰੀਕੇ ਸਿਰ ਅੱਜ ਸਾਡਾ ਸਿਸਟਮ ਹੋ ਗਿਆ ਵੀ ਮੈਂ ਤੈਨੂੰ ਪਬਲਿਕ ਦੇ ਵਿੱਚ ਕਹਿ ਦੂੰ, ਵੇਖੋ ਜੀ ਸਾਡੇ ਜਥੇਦਾਰ ਸਾਹਿਬ, ਤੇ ਸਾਰੀ ਦੁਨੀਆ ਤਾਂ ਤੈਨੂੰ ਜਥੇਦਾਰ ਮੰਨੂ, ਤੇ ਤੂੰ ਮੈਨੂੰ ਅਵਾਰਡ ਦੇ ਦੀ, ਤੂੰ ਕਹਿ ਦੀ ਜੀ ਇਹ ਸਾਡਾ ਫਕਰੇ ਕੌਮ ਹੈ ਜੀ, ਇਹ ਇਹਨੇ ਪੰਥ ਬਚਾਇਆ, ਮੈਂ ਤੇਰੇ ਗੋਡੀ ਹੱਥ ਲਾ ਦੂੰ, ਤੂੰ ਮੈਨੂੰ ਅਵਾਰਡ ਦੇ ਜੀ। ਸੇਮ ਕਾਪੀ ਹੈ ਜੋ ਇਹਨਾਂ ਨੇ ਕੀਤੀ ਹੈ। ਸੋ ਜੋ ਉਹ ਹੈਗਾ, ਉਹ ਜਿਹੜੇ ਬੰਦੇ ਇਹੋ ਜਿਹੇ ਜਿਹੜੇ ਹੱਥ ਦੇਣ ਵਾਲੇ ਜਾਂ ਅਵਾਰਡ ਲੈਣ ਵਾਲੇ, ਉਹਦਾ ਢਾਂਚਾ ਹੀ ਸਾਡੇ ਖਤਮ ਹੋ ਗਿਆ। ਅਕਾਲ ਤਖਤ ਕਿਹੜਾ ਆਪ ਬੋਲਦਾ ਨਾ, ਉਹਨੇ ਬੋਲ ਕੇ ਆਪ ਕਹਿਣਾ, ਫੈਸਲਾ ਤਾਂ ਬੰਦੇ ਕਰਦੇ ਨੇ ਤੇ ਬੰਦੇ ਸਿਰੇ ਦੇ ਚਾਪਲੂਸ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਹਾਂਜੀ
ਐਸ ਜੀ ਇਲੈਕਸ਼ਨ ਵੀ ਇਸੇ ਕਰਕੇ ਦੇਰੀ ਨਾਲ ਹੋ ਰਹੇ ਆ ਵੀ ਜਿਹੜਾ
ਹਾਂਜੀ, ਉਹ ਤਾਂ ਫਿਰ ਸਾਰੇ ਪਾਸੇ ਸਿਆਸਤ ਭਾਰੂ ਹੈਗੀ ਹੈ, ਜੋ ਚਾਹੁੰਦੇ ਨੇ ਉਸੇ ਤਰੀਕੇ ਸਿਰ ਹੀ ਹੋਣਾ ਆ। ਧਰਮ ਦੇ ਉੱਤੇ ਰਾਜਨੀਤੀ ਪੂਰੀ ਤਰ੍ਹਾਂ ਹਾਵੀ ਹੋ ਚੁੱਕੀ ਹੈ ਤੇ ਬੜਾ ਗੰਦਲਾ ਹੋਇਆ ਪਿਆ ਸਾਰਾ ਸਿਸਟਮ, ਆਪਾਂ ਸਾਰੇ ਹੀ ਜਾਣਦੇ ਹੁਣ ਤਾਂ।
ਤੁਸੀਂ ਵੀ ਬਹੁਤ ਚਿਰਾਂ ਬਾਅਦ ਜਿਹੜਾ ਦੀਵਾਨ ਅ, ਕਰ ਰਹੇ ਹੋ, ਕਾਫੀ ਤਰ੍ਹਾਂ ਵੀ
ਤੁਹਾਡੇ ਦੀਵਾਨਾਂ ਦੇ ਵੀ ਇਲੈਕਸ਼ਨ ਲਾਉਂਦੇ ਸੀਗੇ ਇਸ ਟਾਈਮ, ਕਿਸ
ਉਹ ਉਹ ਪ੍ਰੋਗਰਾਮ ਤਾਂ ਹਾਂਜੀ, ਫਿਰ ਉਹ ਜਿਹੜੀ ਹੁਣ ਪਾਰਟੀ ਹੈ ਜਿਹੜੀ ਜਿਨ੍ਹਾਂ ਨੇ ਸਾਡੇ ਤੇ ਛਬੀਲ ਲਾਈ ਹੈ, ਸਾਡਾ ਬੰਦਾ ਮਾਰਿਆ, ਉਹਦੀ ਸਪੋਰਟ ਕਰਦੇ ਨੇ ਸਾਰੇ, ਕਿਉਂਕਿ ਉਹ ਟਕਸਾਲ ਦੇ ਨਾਲ ਰਿਲੇਟਡ ਨੇ।
ਕੈਂਸਲ ਵੀ ਹੋਏ ਆ।
ਬਾਬਾ ਹਰਨਾਮ ਸਿੰਘ ਜਿਹੜੇ ਹੈ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਉਹ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਅੰਮ੍ਰਿਤਸਰ ਕਰਵਾ ਰਹੇ ਸੀ, ਸਾਰੀ ਕੌਮ ਇਹਨਾਂ ਦੀ ਚੜ੍ਹਦੀ ਕਲਾ ਦੀ, ਇਹਨਾਂ ਦੇ ਪਰਿਵਾਰ ਦੀ ਅਰਦਾਸ ਕਰੇ। ਤੇ ਹੁਣ ਮੇਰੇ ਵਰਗਾ ਬੰਦਾ ਖੁੱਲ੍ਹ ਕੇ ਸਾਰੀ ਗੱਲ ਕਹਿੰਦਾ, ਚਾਹੇ ਉਹ ਕਾਂਗਰਸ ਹੋਵੇ ਚਾਹੇ ਬਾਦਲ ਹੋਣ, ਅਸੀਂ ਖੁੱਲ੍ਹ ਕੇ ਸ਼ੁਰੂ ਤੋਂ ਮੈਂ ਕਹਿੰਦਾ ਹੀ ਹਾਂ ਸਾਰੀਆਂ ਗੱਲਾਂ ਹਨਾ, ਬਰਗਾੜੀ ਦੇ ਵਿੱਚ ਵੀ ਜਾਂ ਹੋਰ ਜੋ ਵੀ ਹੋਇਆ। ਸੋ ਉਹਨਾਂ ਨੇ ਸਾਡੀ ਹਮਾਇਤ ਕਿੱਥੇ ਕਰਨੀ ਸੀ? ਸਾਰੀ ਕੈਬਨਿਟ ਮੰਤਰੀ, ਪੰਜਾਬ ਸਰਕਾਰ, ਸਾਰੀ ਐਸ ਜੀ ਪੀ ਸੀ ਉਸ ਵੇਲੇ ਮੇਰੇ ਕੋਲ ਇਹ ਕਹਿਣ ਆਏ ਸੀ ਵੀ ਸਮਝੌਤਾ ਕਰ ਲਓ, ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਵੀ ਸਮਝੌਤਾ ਠੀਕ ਹੈ ਜੀ, ਮੈਂ ਸਮਝੌਤਾ ਕਰ ਲੈਂਦਾ, ਪਰ ਇੱਕ ਲਫ਼ਜ਼ ਇਹ ਤਾਂ ਕਹਿ ਦੋ ਵੀ ਕੋਈ ਮਾਫੀ ਮੰਗੇ ਵੀ ਯਾਰ ਬੰਦਾ ਮਾਰਨਾ ਸਾਥੋਂ ਗਲਤੀ ਹੋ ਗਈ, ਅਸੀਂ ਬੰਦਾ ਮਾਰ ਲਿਆ, ਅਸੀਂ ਸਮਝੌਤੇ ਨੂੰ ਤਿਆਰ ਹਾਂ। ਉਹ ਧਮਕੀਆਂ ਦਿੰਦੇ ਨੇ, ਉਹ ਬੰਦੇ ਮਾਰਨਗੇ ਤੇ ਪੈਰੀ ਵੀ ਅਸੀਂ ਡਿੱਗੀਏ, ਸਮਝੌਤਾ ਵੀ ਅਸੀਂ ਕਰੀਏ। ਸਮਝੌਤਾ ਸੰਭਵ ਹੈ ਜਦੋਂ ਅਗਲਾ ਗਲਤੀ ਨੂੰ ਗਲਤੀ ਮੰਨ ਲਵੇ ਵੀ ਮੈਂ ਗਲਤੀ ਮੰਨਦਾ, ਅਸੀਂ ਕਹਿੰਦੇ ਚਲੋ ਭਾਈ ਠੀਕ ਹੈ। ਉਹ ਤਾਂ ਅੱਜ ਤੱਕ ਨਹੀਂ ਕਹਿੰਦੇ ਵੀ ਅਸੀਂ ਗਲਤ ਕੀਤਾ, ਉਹ ਕਹਿੰਦੇ ਏਦਾਂ ਹੀ ਮਾਰਿਆ, ਏਦਾਂ ਹੀ ਮਾਰਾਂਗੇ। ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਐਡੀ ਵੱਡੀ ਧਾਰਮਿਕ ਗੁੰਡਾਗਰਦੀ ਨੂੰ ਪੰਜਾਬ ਸਰਕਾਰ ਸ਼ਹਿ ਦੇ ਰਹੀ ਸੀ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਸਰ?
ਨਹੀਂ, ਨਾਨਕਸ਼ਾਹੀ ਕੈਲੰਡਰ ਵੈਸੇ ਤਾਂ ਜੀ ਸਾਰੇ ਦਾ ਸਾਰਾ ਗੰਧਲਾ ਹੋਇਆ ਪਿਆ, ਕੁਛ ਵੀ ਹੈ। ਚਲੋ ਕਿਸੇ ਬਹਾਨੇ ਜੇ ਕੋਈ ਪ੍ਰਚਾਰ ਹੋ ਸਕਦਾ ਹੈ, ਗੁਰੂ ਸਾਹਿਬ ਜੀ ਦੀ ਵਿਚਾਰਧਾਰਾ, ਲੌਜੀਕਲੀ ਵਿਚਾਰਧਾਰਾ ਜਿਹੜੀ ਹੈਗੀ ਹੈ, ਜੇ ਲੋਕਾਂ ਵਿੱਚ ਪਹੁੰਚਦੀ ਹੈ ਤਾਂ ਚੰਗੀ ਗੱਲ ਹੈ। ਬਾਕੀ ਕੈਲੰਡਰ ਵਾਲਾ ਤਾਂ ਮਿਲਗੋਭਾ ਹੈ ਨਾ, ਉਹ ਤਾਂ ਸਾਡਾ ਪੂਰੇ ਦਾ ਪੂਰਾ ਜਿਹੜਾ ਕੈਲੰਡਰ ਪੁਰੇਵਾਲ ਹੋਣਾ ਨੇ ਬਣਾਇਆ ਸੀ, ਉਹ ਤਾਂ ਰਿਜੈਕਟ ਕਰ ਦਿੱਤਾ ਸੀ ਦੋ ਹਜ਼ਾਰ ਨੌ ਚ। ਪੰਜ ਸਾਲ ਚੱਲਿਆ ਸੀ, ਵੱਖਰੀ ਕੌਮ ਉਹਦੇ ਨਾਲ ਸਥਾਪਿਤ ਹੁੰਦੀ ਸੀ ਨਾਨਕਸ਼ਾਹੀ ਕੈਲੰਡਰ ਮੁਤਾਬਕ। ਉਹ ਤਾਂ ਕਹਿੰਦਾ ਮੇਰਾ ਕੈਲੰਡਰ ਤੁਸੀਂ ਜੇ ਗਲਤ ਸਿੱਧ ਕਰ ਦਿਓ, ਮੈਂ ਪੰਜ ਕਰੋੜ ਇਨਾਮ ਦੇਣ ਨੂੰ ਤਿਆਰ ਆ, ਮੇਰਾ ਕੈਲੰਡਰ ਸਹੀ ਬਣਿਆ, ਪੁਰੇਵਾਲ ਨੇ ਕਿਹਾ ਸੀ, ਪਰ ਇਹਨਾਂ ਨੇ ਉਹ ਰੱਦ ਕਰ ਦਿੱਤਾ। ਹਾਂਜੀ,
ਤੇ ਅਹ, ਜਥੇਦਾਰ ਪਟਨਾ ਸਾਹਿਬ ਵੱਲੋਂ ਯੂ ਟਰਨ ਲਿਆ ਗਿਆ ਪਹਿਲਾਂ।
ਉਹਦਾ ਤਾਂ ਤੁਹਾਨੂੰ ਪਤਾ ਹੀ ਹੈ, ਉਹ ਕਿਹੋ ਜਿਹਾ ਬੰਦਾ ਹੈ, ਦੋ ਤਿੰਨ ਵਿਆਹ ਕਰਾਈ ਫਿਰਦਾ ਹੈ ਸਿਰੇ ਦਾ, ਯਾਨੀ ਕਿ ਉਹਨੂੰ ਜਥੇਦਾਰ ਸਾਹਿਬ ਕਹਿਣ ਲੱਗਿਆਂ ਵੀ ਸ਼ਰਮ ਆਉਂਦੀ ਵੀ ਇਹੋ ਜਿਹੇ ਸਾਹਿਬ ਹੁੰਦੇ ਨੇ, ਫਿਰ ਤਾਂ ਲੱਖ ਲਾਹਨਤ ਸਾਡੇ ਇਹੋ ਜਿਹੇ ਸੇਵਕਾਂ ਦੇ, ਇਹੋ ਜਿਹੀ ਸਿੱਖੀ ਜੇ ਇਹੋ ਜਿਹੇ ਜਥੇਦਾਰ ਨੇ ਨਾ ਸਾਡੇ ਤੇ ਸ਼ਰਮ ਆਉਂਦੀ ਹੈ ਯਾਰ। ਇਹਦੇ ਇਹਨਾਂ ਨਾਲੋਂ ਤਾਂ ਫਿਰ ਕਿਤੇ ਦੂਜੇ ਬੰਦੇ ਬਹੁਤ ਚੰਗੇ ਨੇ ਹਨਾ। ਇਹੋ ਜਿਹੇ ਬੰਦੇ ਜਿਹੜੇ ਕਿ ਕਦੇ ਕਿਵੇਂ ਬਿਆਨ ਬਦਲਦੇ ਨੇ, ਕਦੇ ਕਿਵੇਂ ਕਰਦੇ ਨੇ, ਸਾਰਾ ਦਾ ਸਾਰਾ ਪਖੰਡਵਾਦ ਕਰਨ ਵਾਲੇ ਬੰਦੇ ਨੇ, ਕਿੱਥੋਂ ਇਹ ਬਿਠਾਏ ਐ ਸਾਰਿਆਂ ਨੂੰ ਪਤਾ ਹੈ। ਸੋ ਇਹ ਤਾਂ ਆਪਣੀਆਂ ਆਪ ਹੀ ਚਾਲਾਂ ਜਿਹੀਆਂ ਖੇਡਦੇ ਨੇ, ਜਾਲ ਜੇ ਬੁਣਦੇ ਨੇ, ਬੁੱਧੂ ਆਪਾਂ ਬਣ ਜਾਂਦੇ ਹਾਂ।
ਐਚ ਐਸ ਫੁਲਕਾ ਦੇ ਬਿਆਨ ਨਾਲ ਸਹਿਮਤ ਹੋ ਕਿ ਉਹ ਐਸਜੀਪੀਸੀ ਜਲਦੀ ਇਲੈਕਸ਼ਨ ਕਰਵਾਉਣ ਨੂੰ, ਕਿਉਂਕਿ ਬਾਦਲਾਂ ਦੇ ਕਬਜ਼ੇ ਤੋਂ ਹਟਾਇਆ ਜਾਵੇ ਐਸਜੀਪੀਸੀ, ਕਿਸ ਤਰ੍ਹਾਂ ਦਾ?
ਨਹੀਂ, ਜਿਹੜਾ ਵੀ ਬੰਦਾ ਯਤਨ ਕਰ ਰਿਹਾ ਆਪਣੇ ਆਪਣੇ ਤਰੀਕੇ ਨਾਲ ਸਾਰੇ ਕਰਨ। ਮੈਂ ਕਿਸੇ ਵੀ ਏਦਾਂ ਨਹੀਂ ਵੀ ਫਲਾਣਾ ਬੰਦਾ ਜਿਹੜਾ ਮੈਂ ਉਹਦੀ ਕਵਾਂ ਵੀ ਸਪੋਰਟ, ਕਿਉਂਕਿ ਮੈਂ ਅਜੇ ਨਾ ਕੋਈ ਉਹਨਾਂ ਦੀ ਏਦਾਂ ਦੀ ਗੱਲ ਮੇਰੇ ਨਾਲ ਕੋਈ ਮੀਟਿੰਗ ਹੋਈ ਹੈ, ਨਾ ਮੈਂ ਕੁਝ ਸੁਣਿਆ। ਜੇ ਕੋਈ ਬੰਦੇ ਕੋਈ ਕਰ ਰਹੇ ਨੇ ਤਾਂ ਚੰਗੀ ਗੱਲ ਹੈ, ਪਰ ਅਜੇ ਤਾਂ ਸਾਨੂੰ ਪਹਿਲਾਂ ਤਾਂ ਆਪਣੇ ਸੁਭਾਅ ਬਦਲਣ ਦੀ ਲੋੜ ਹੈ। ਇੱਕ ਜਾਂਦਾ ਦੂਜਾ ਆ ਜਾਂਦਾ, ਦੂਜਾ ਆਉਂਦਾ ਤੀਜਾ ਆ ਜਾਂਦਾ, ਜਦੋਂ ਉਹਦੇ ਤੇ ਪਹੁੰਚਦਾ ਅਗਲਾ ਫੇਰ ਪਤਾ ਲੱਗਦਾ ਵੀ ਉਹ ਉਦਾਂ ਦਾ ਹੀ ਰਹਿੰਦਾ। ਜ਼ਿਆਦਾਤਰ ਸਾਡੀ ਲੜਾਈ ਇਹ ਹੈ ਵੀ ਆਹ ਉਹਦਾ ਇਹਦੇ ਕੋਲ ਹੈ, ਮੈਂ ਮੇਰੇ ਕੋਲ ਹੋਵੇ। ਜ਼ਿਆਦਾ ਕਈ ਬੰਦੇ ਸੋਚਦੇ ਨੇ ਵੀ ਜਿਹੜਾ ਹੁਣ ਇਹ ਖਾ ਰਿਹਾ ਮੈਂ ਕਦੋਂ ਖਾਣ ਲੱਗਾ।